ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਲੇਟ ਪਾ ਰਹੇ ਹਾਂ ਕਿਉਂਕਿ ਵਿਆਹ ਹੋ ਚੁੱਕਿਆ ਤੇ ਸਾਹਿ ਚਿੱਠੀ ਆਪਾਂ ਵਿਆਹ ਹੋਣ ਤੋਂ ਬਾਅਦ ਵੀਡੀਓ ਅਪਲੋਡ ਕਰ ਰਹੇ ਹਾਂ, ਕਿਉਂਕਿ ਵੀਡੀਓ ਐਡਿਟ ਕਰਨ ਦਾ ਟਾਈਮ ਨਹੀਂ ਲੱਗਿਆ। ਸੋ ਹੁਣ ਆਪਾਂ ਇਹ ਵੀਡੀਓ ਅਪਲੋਡ ਕਰ ਰਹੇ ਹਾਂ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਇੰਜੋਏ ਕਰਿਓ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਸਾਹਿ ਚਿੱਠੀ ਬਾਰੇ। ਇਹ ਹੈ ਜੀ ਸਾਹਿ ਚਿੱਠੀ, ਜਿਹੜੀ ਕਿ ਕੁੜੀ ਵਾਲੇ ਮੁੰਡੇ ਦੇ ਘਰ ਭੇਜਦੇ ਹੁੰਦੇ ਨੇ ਤੇ ਮੁੰਡੇ ਦੇ ਪਰਿਵਾਰ ਨੂੰ ਇਨਵਾਈਟ ਕਰਦੇ ਹੁੰਦੇ ਨੇ ਵੀ ਤੁਸੀਂ ਬਰਾਤ ਲੈ ਕੇ ਆਉਣੀ ਆ। ਤੇ ਪੁਰਾਣੇ ਸਮੇਂ ਦੇ ਵਿੱਚ ਪੰਚਾਇਤ ਵਿੱਚ ਬੈਠ ਕੇ ਸਾਹਿ ਚਿੱਠੀ ਲਿਖਦੇ ਹੁੰਦੇ ਸੀ। ਸਾਰਾ ਪਿੰਡ ਦੇ ਮੇਨ ਮੈਂਬਰ ਹੁੰਦੇ ਸੀ ਜਿਹੜੇ ਪੰਚ, ਸਰਪੰਚ ਜਾਂ ਫਿਰ ਘਰ ਦੀ ਫੈਮਿਲੀ ਜਿਨ੍ਹਾਂ ਦੇ ਘਰੇ ਵਿਆਹ ਹੁੰਦਾ, ਉਹ ਸਾਰੇ ਬੈਠ ਕੇ ਤੇ ਮੇਨ ਬੰਦੇ ਤੋਂ ਲਿਖਵਾਉਂਦੇ ਹੁੰਦੇ ਸੀਗੇ ਸਾਹਿ ਚਿੱਠੀ। ਸਾਹਿ ਚਿੱਠੀ ਦੇ ਵਿੱਚ ਮੁੰਡੇ ਦੇ ਘਰਦਿਆਂ ਦਾ ਨਾਮ, ਕੁੜੀ ਦਾ ਨਾਮ ਤੇ ਹੋਰ ਮੁੱਖ ਮਹਿਮਾਨਾਂ ਦਾ ਨਾਮ ਲਿਖਦੇ ਹੁੰਦੇ ਸੀ ਤੇ ਟਾਈਮ ਲਿਖਦੇ ਹੁੰਦੇ ਸੀ ਵੀ ਤੁਸੀਂ ਇੰਨੇ ਵਜੇ ਜੰਝ ਲੈ ਕੇ ਆਉਣੀ ਆ। ਇੱਕ ਕਿਸਮ ਦਾ ਸੁਨੇਹਾ ਹੁੰਦਾ ਸੀ ਇਹ ਮੁੰਡੇ ਵਾਲਿਆਂ ਦੇ ਲਈ ਵੀ ਤੁਸੀਂ ਇੰਨੇ ਵਜੇ ਬਰਾਤ ਲੈ ਕੇ ਪਹੁੰਚੋ, ਤੇ ਸਾਰਾ ਕੁਛ ਦੱਸਿਆ ਹੁੰਦਾ ਸੀ ਉਹਦੇ ਵਿੱਚ। ਤੇ ਅੱਜ ਕੱਲ੍ਹ ਸਾਹੇ ਚਿੱਠੀਆਂ ਤਾਂ ਪ੍ਰਿੰਟਡ ਹੋ ਕੇ ਆ ਗਈਆਂ ਨੇ ਤੇ ਉੱਤੇ ਸਿਰਫ ਆਪਾਂ ਨਾਮ ਭਰਨੇ ਹੁੰਦੇ ਆ ਤੇ ਮਿਤੀ ਭਰਨੀ ਹੁੰਦੀ ਆ ਤੇ ਟਾਈਮ ਭਰਨਾ ਹੁੰਦਾ ਵਾ। ਪਹਿਲਾਂ ਸਾਰਾ ਕੁਛ ਹੱਥ ਲਿਖਤ ਹੁੰਦਾ ਸੀ, ਹੁਣ ਤਾਂ ਪ੍ਰਿੰਟਡ ਆਉਣ ਲੱਗ ਗਈਆਂ ਇੱਦਾਂ ਦੀਆਂ। ਤੇ ਇਹ ਆ ਜੀ ਸਾਹਿ ਚਿੱਠੀ, ਤੇ ਜਿਹੜੇ ਕਿ ਬੈਠ ਕੇ ਭਰ ਰਹੇ ਨੇ ਮੇਰੇ ਡੈਡੀ, ਕਿਉਂਕਿ ਡੈਡੀ ਸਾਰੇ ਪਰਿਵਾਰ ਦੇ ਵਿੱਚ ਵੱਡੇ ਮੈਂਬਰ ਨੇ, ਤਾਂ ਕਰਕੇ ਉਹੀ ਭਰ ਰਹੇ ਨੇ। ਤੇ ਬਾਕੀ ਸਾਰੇ ਜਾਣੇ ਬੜੇ ਚਾਅ ਨਾਲ ਦੇਖ ਰਹੇ ਨੇ ਸਾਹਿ ਚਿੱਠੀ ਨੂੰ ਭਰਦੇ ਹੋਏ। ਇਹ ਹੈ ਸਾਹਿ ਚਿੱਠੀ ਦਾ ਡੱਬਾ, ਜਿਹਦੇ ਵਿੱਚ ਸਾਹਿ ਚਿੱਠੀ ਲੈ ਕੇ ਜਾਵਾਂਗੇ। ਦੇਖੋ ਕਿੰਨੀ ਸੋਹਣੀ ਪੈਕਿੰਗ ਆ। ਤੇ ਇਹ ਸਾਡੀ ਸਾਰੀ ਫੈਮਿਲੀ ਬੈਠੀ ਦੇਖ ਰਹੀ ਆ, ਮਾਸੀਆਂ, ਸਾਰੇ ਕਜ਼ਨਸ, ਸਾਰੇ ਭੈਣ ਭਰਾ ਬੈਠੇ ਨੇ, ਇੱਧਰ ਭੂਆ ਜੀ ਬੈਠੇ ਨੇ ਤੇ ਨਾਲ ਫਲਾਂ ਦੀ ਟੋਕਰੀ, ਮਿਠਾਈ ਦੇ ਡੱਬੇ ਸਾਰੇ ਲੈ ਕੇ ਜਾਵਾਂਗੇ, ਕਿਉਂਕਿ ਸ਼ਗਨ ਹੁੰਦਾ ਇੱਕ ਬਹੁਤ ਵਧੀਆ ਸ਼ਗਨ ਕਿ ਕੁੜੀ ਵਾਲੇ ਜਦ ਮੁੰਡੇ ਦੇ ਘਰ ਸਾਹਿ ਚਿੱਠੀ ਲੈ ਕੇ ਜਾਂਦੇ ਹੁੰਦੇ ਨੇ। ਤੇ ਇੱਧਰ ਸਾਰੇ ਅਸੀਂ ਦੇਖ ਰਹੇ ਹਾਂ, ਪਹਿਲੀ ਵਾਰੀ ਸਾਹਿ ਚਿੱਠੀ ਦੇਖ ਰਹੇ ਹਾਂ ਘਰੇ ਸਾਡੇ, ਕਿਉਂਕਿ ਘਰ 'ਚ ਪਹਿਲਾ ਵਿਆਹ ਵਾ ਐਤਕੀ ਇਹ, ਤਾਂ ਕਰਕੇ ਅਸੀਂ ਸਾਰਿਆਂ ਨੂੰ ਬੜਾ ਚਾਅ ਸੀਗਾ ਵੀ ਕਿਵੇਂ ਲਿਖਦੇ ਹੁੰਦੇ ਨੇ ਸਾਹਿ ਚਿੱਠੀ। ਤੇ ਸਾਹਿ ਚਿੱਠੀ ਸਭ ਤੋਂ ਪਹਿਲਾਂ ਭਰ ਲਈ, ਸਾਰੇ ਨਾਮ ਲਿਖ ਲਏ। ਤੇ ਹੁਣ ਸਾਰੇ ਮੈਂਬਰ ਜਿਹੜੇ ਮੇਨ ਮੇਨ ਮੈਂਬਰ ਹੋਣਗੇ ਘਰ ਦੇ ਵੱਡੇ, ਉਹ ਸਾਰੇ ਇਹਦੇ 'ਤੇ ਸਾਈਨ ਕਰਨਗੇ ਕਿ ਆਪਣੀ ਨਿਸ਼ਾਨੀ ਰੱਖਣਗੇ ਉੱਪਰ ਵੀ ਇਹਨਾਂ ਇਹਨਾਂ ਮੈਂਬਰਾਂ ਦੇ ਸਾਈਨ ਹੋਏ ਨੇ। ਤੇ ਹੁਣ ਸਾਰੀ ਚਿੱਠੀ ਲਿਖਣ ਤੋਂ ਬਾਅਦ ਚਿੱਠੀ ਪੜ੍ਹ ਕੇ ਸੁਣਾਉਣਗੇ ਵੀ ਕੋਈ ਗਲਤੀ ਤਾਂ ਨਹੀਂ ਹੈਗੀ, ਜਾਂ ਫਿਰ ਸਾਰੇ ਮੈਂਬਰਾਂ ਦੇ ਨਾਮ ਪੜ੍ਹਨਗੇ ਜਿਨ੍ਹਾਂ ਜਿਨ੍ਹਾਂ ਦੇ ਨਾਮ ਲਿਖੇ ਨੇ, ਸਾਈਨ ਲਿਖੇ ਨੇ। ਤੇ ਲਓ ਜੀ, ਸਾਹਿ ਚਿੱਠੀ ਆਪਣੀ ਲਿਖੀ ਗਈ ਹੈ ਪੂਰੀ ਤਰ੍ਹਾਂ। ਤੇ ਹੁਣ ਤੁਸੀਂ ਵੀ ਸਾਰੇ ਸਾਡੀ ਤਰ੍ਹਾਂ ਮੂੰਹ ਕਰੋ ਮਿੱਠਾ, ਲੱਡੂ ਖਾਓ। ਤੇ ਹੁਣ ਆਪਾਂ ਚੱਲਦੇ ਹਾਂ ਸਾਹਿ ਚਿੱਠੀ ਲੈ ਕੇ। ਇਸ ਤੋਂ ਬਾਅਦ ਸਾਹਿ ਚਿੱਠੀ ਨੂੰ ਆਪਾਂ ਪੈਕ ਕਰ ਦਾਂਗੇ ਡੱਬੇ ਦੇ ਵਿੱਚ, ਤੇ ਵਿੱਚ ਲੱਗੀ ਹੋਈ ਆ ਜਿਹੜੇ ਜੋੜੀ ਦੀ ਫੋਟੋ ਜਿਨ੍ਹਾਂ ਦਾ ਵਿਆਹ ਵਾ, ਤੇ ਉਹਦੇ ਵਿੱਚ ਹੁੰਦੀ ਹੈ ਸਾਹਿ ਚਿੱਠੀ, ਨਾਲ ਉਹਦੇ ਹੁੰਦੇ ਨੇ ਡੱਬਾ ਮਿਠਾਈ ਦਾ ਤੇ ਫਰੂਟ ਵਾਲੀ ਟੋਕਰੀ। ਤੇ ਲਓ ਜੀ, ਕਰੋ ਮਿੱਠਾ ਮੂੰਹ, ਮੋਤੀ ਚੂਰ ਦੇ ਲੱਡੂ ਰੰਗ ਬਰੰਗੇ। ਆਪਾਂ ਨੇ ਕਰ ਲਿਆ ਮੂੰਹ ਮਿੱਠਾ ਤੇ ਤੁਸੀਂ ਵੀ ਕਰੋ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਸਾਹਿ ਚਿੱਠੀ ਲੈ ਕੇ।
ਤੇ ਸਾਰੀ ਫੈਮਿਲੀ ਰੈਡੀ ਹੈ ਜੀ। ਆਹ ਚੱਕੋ ਸਾਹੇ ਚਿੱਠੀ, ਲੈ ਕੇ ਚੱਲ ਪਏ ਆਪਾਂ ਮੁੰਡੇ ਵਾਲਿਆਂ ਦੇ ਘਰ ਵੱਲ ਨੂੰ। ਤੇ ਸਾਰੇ ਬੰਦੇ ਰੈਡੀ ਨੇ ਪੂਰੇ ਐਨ ਸੱਜ ਧੱਜ ਕੇ, ਫਾਰਮਲ ਕੱਪੜੇ ਪਾ ਕੇ, ਫਲਾਂ ਦੀ ਟੋਕਰੀ ਲੈ ਕੇ ਜਾ ਰਹੇ ਨੇ। ਉਹ ਮੈਂ ਰਹਿ ਗਿਆ ਸੀ, ਮੈਂ ਕਿਹਾ ਚੱਲ ਮੈਨੂੰ ਵੀ ਆ ਲੈਣ ਦਿਓ ਲਾਈਨ ਦੇ ਵਿੱਚ। ਤੇ ਆਪਾਂ ਵੀ ਲਾਈਨ ਦੇ ਵਿੱਚ ਆ ਕੇ ਆਪਣੀ ਵੀਡੀਓ ਬਣਾਈ। ਸਾਰਿਆਂ ਨੇ ਇੱਕ ਇੱਕ ਆਈਟਮ ਚੱਕੀ ਹੋਈ ਸੀ ਤੇ ਸਾਰਾ ਕੁਝ ਲੈ ਕੇ ਚੱਲਦੇ ਹਾਂ ਫਿਰ ਆਪਾਂ। ਤੇ ਸਾਰੇ ਬਾਏ ਬਾਏ ਕਰ ਰਹੇ ਨੇ ਹੁਣ। ਸਾਰੇ ਜਾਣਗੇ, ਕੁੜੀਆਂ ਘਰੇ ਰਹਿਣਗੀਆਂ, ਮੇਨ ਮੇਨ ਬੰਦੇ ਆਪਣੇ ਜਾਣਗੇ ਚਿੱਠੀ ਲੈ ਕੇ। ਤੇ ਲਓ ਜੀ, ਇੱਧਰ ਆਪਾਂ ਜਾਣ ਲਈ ਰੈਡੀ ਹਾਂ ਸਾਰੇ ਜਾਣੇ, ਗੱਡੀਆਂ ਆਪਣੀਆਂ ਤਿਆਰ ਬਰ ਤਿਆਰ ਨੇ। ਤੇ ਸਾਹੇ ਚਿੱਠੀ ਲੈ ਕੇ ਮਾਸੜ ਜੀ ਬੈਠ ਗਏ ਨੇ ਗੱਡੀ ਦੇ ਵਿੱਚ। ਤੇ ਹੁਣ ਆਪਾਂ ਚੱਲਾਂਗੇ, ਸਾਰੇ ਇਕੱਠੇ ਕਰ ਲਈਏ ਬੰਦੇ ਪਹਿਲਾਂ, ਫਿਰ ਤੁਰਦੇ ਹਾਂ। ਤੇ ਇੱਧਰ ਮੇਰੇ ਫਾਦਰ ਸਾਹਿਬ ਨਾਲ ਮਾਸੜ ਜੀ ਦੇ ਜਾਣਗੇ ਸਾਹੇ ਚਿੱਠੀ ਲੈ ਕੇ। ਤੇ ਇੱਕ ਗੱਡੀ ਵਿੱਚ ਜਾਵਾਂਗੇ ਆਪਾਂ, ਅੱਗੇ ਕਰਕੇ ਲਾਵਾਂਗੇ। ਤੇ ਦੋ ਗੱਡੀਆਂ ਜਾਣੀਆਂ ਨੇ ਤੇ ਇੱਕ ਆ ਪਿੱਛੇ ਰਹੂਗੀ, ਇੱਕ ਮੂਹਰੇ ਮੂਹਰੇ ਆਪਾਂ ਲੈ ਕੇ ਜਾਵਾਂਗੇ। ਤੇ ਲਓ ਜੀ, ਹੁਣ ਆਪਾਂ ਗੱਡੀਆਂ ਸਿੱਧੀਆਂ ਖਿੱਚਦੇ ਹਾਂ ਮੁੰਡੇ ਵਾਲਿਆਂ ਦੇ ਘਰ ਵੱਲ ਨੂੰ। ਇੱਧਰ ਆਪਣੀ ਗੱਡੀ ਵੀ ਤਿਆਰ ਆ ਤੇ ਆਹ ਸਾਡੇ ਮੇਨ ਮਹਿਮਾਨ ਰਹਿ ਗਏ ਸੀ, ਬ੍ਰਦਰ ਤੇ ਭਾਬੀ ਜੀ। ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ, ਤੇ ਜੁੜੇ ਰਹੋ ਵੀਡੀਓ ਦੇ ਨਾਲ, ਦੇਖੋ ਅੱਗੇ ਜਾ ਕੇ ਕੀ ਹੁੰਦਾ ਹੁਣ। ਤੇ ਭਾਈ ਜਾਣ ਤੋਂ ਪਹਿਲਾਂ ਸਾਰਿਆਂ ਨੇ ਇੱਕ ਇੱਕ ਵਾਰੀ ਸਾਰੀਆਂ ਚੀਜ਼ਾਂ ਚੈੱਕ ਕਰ ਲਈਆਂ ਕਿ ਕੋਈ ਚੀਜ਼ ਰਹਿ ਨਾ ਜਾਵੇ, ਤੇ ਸਾਰੀਆਂ ਚੀਜ਼ਾਂ ਕਨਫਰਮ ਕਰਕੇ ਫਿਰ ਅਸੀਂ ਜਾਵਾਂਗੇ। ਇੱਧਰ ਅਸੀਂ ਵੀ ਤਿਆਰ ਹੋ ਕੇ ਬੈਠ ਗਏ ਹਾਂ ਗੱਡੀ ਦੇ ਵਿੱਚ। ਸਾਰੇ ਭਰਾ ਇੱਕ ਪਾਸੇ ਹੋ ਗਏ ਤੇ ਸਾਰੇ ਵੱਡੇ ਮਹਿਮਾਨ, ਵੱਡੇ ਫੈਮਿਲੀ ਮੈਂਬਰ ਇੱਕ ਪਾਸੇ ਹੋ ਗਏ। ਤੇ ਲਓ ਜੀ, ਆਪਾਂ ਗੱਡੀਆਂ ਹੁਣ ਨਿਕਲਣ ਲੱਗੀਆਂ ਨੇ ਆਪਣੀਆਂ। ਕਹਿੰਦੇ ਪੂਰੀ ਟੌਰ ਸ਼ੌਰ ਕੱਢ ਕੇ ਜਾਵਾਂਗੇ। ਇੱਧਰ ਸਾਡਾ ਮੁੰਡਾ ਡਿੱਪਰਾਂ ਮਾਰਦਾ ਹੋਇਆ ਚਲਿਆ ਗਿਆ ਅੱਗੇ ਨੂੰ। ਤੇ ਚਲੋ ਮਿਲਦੇ ਹਾਂ ਉੱਥੇ ਜਾ ਕੇ। ਚਾਅ ਬਹੁਤ ਚੜ੍ਹਿਆ ਹੋਇਆ ਸੀ ਕਿਉਂਕਿ ਪਹਿਲੀ ਵਾਰੀ ਇੱਦਾਂ ਸਾਹੇ ਚਿੱਠੀ ਲੈ ਕੇ ਜਾ ਰਹੇ ਸੀ। ਤੇ ਦੇਖੋ ਸਾਡੇ ਚਿਹਰੇ 'ਤੇ ਖੁਸ਼ੀ ਦੇਖੋ ਕਿੰਨੀ।
ਤੇ ਲਓ ਜੀ, ਫਾਈਨਲੀ ਆਪਾਂ ਮੁੰਡੇ ਵਾਲਿਆਂ ਦੇ ਘਰ ਪਹੁੰਚ ਗਏ ਚਿੱਠੀ ਲੈ ਕੇ। ਤੇ ਹੁਣ ਮੁੰਡੇ ਵਾਲਿਆਂ ਦੇ ਘਰ ਜੋ ਵੀ ਸਭ ਤੋਂ ਵੱਡੇ ਮੈਂਬਰ ਹੋਣਗੇ, ਉਹ ਚਿੱਠੀ ਨੂੰ ਪੜ੍ਹਨਗੇ ਤੇ ਉਹ ਪੜ੍ਹ ਕੇ ਸਾਰਿਆਂ ਨੂੰ ਸੁਣਾਉਣਗੇ। ਤੇ ਇਹ ਹੁੰਦੀ ਹੈ ਜੀ ਰਿਵਾਜ ਸਾਹੇ ਚਿੱਠੀ ਦੀ। ਤੇ ਇਹ ਬਿੱਲਾ ਸੀਗਾ ਉੱਥੇ ਉਹਨਾਂ ਦੇ ਘਰੇ, ਇੱਕ ਮੈਕਸ ਸੀਗਾ, ਇਹਦਾ ਨਾਮ ਮੈਕਸ, ਮੈਕਸ ਹੀ ਕਹਿੰਦੇ ਆ, ਬੜਾ ਕਿਊਟ ਜਿਹਾ ਸੀ। ਇੰਨਾ ਹਲਕਾ ਜਿਹਾ ਊਈਂ ਚੱਕਿਆ ਜਾਂਦਾ ਸੀ ਜਿਵੇਂ ਹਵਾ ਦੇ ਬੁੱਲੇ ਨਾਲ ਉੱਡ ਜੂ ਇਹ ਤਾਂ। ਤੇ ਲਓ ਜੀ, ਹੁਣ ਤੁਸੀਂ ਇੰਜੋਏ ਕਰੋ ਗਿੱਧਾ ਸਾਡੀ ਮਾਸੀਆਂ ਦਾ, ਭੂਆਂ ਦਾ, ਕਰੋ ਇੰਜੋਏ ਗਿੱਧਾ। ਤੇ ਲਓ ਜੀ, ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਤੇ ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਰੇ ਜਾਣੇ ਕਮੈਂਟ ਜ਼ਰੂਰ ਕਰਕੇ ਆਇਓ ਤੇ ਇੰਜੋਏ ਕਰੋ ਹੁਣ ਗਿੱਧਾ ਤੁਸੀਂ।